ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕਿ ਸਿੱਧੂ ਮੂਸੇਵਾਲੇ ਸਿਕਿਉਰਿਟੀ ਅੱਧੀ ਘਟਾਈ ਆ। ਇਸ ਕਰਕੇ ਭਰਾਵੋ, ਪੰਜਾਬ ਦੇ ਵਿੱਚ ਜੋ ਕੁਝ ਇਸ ਟਾਈਮ ਵਾਪਰ ਰਿਹਾ ਹੈ, ਜੋ ਕੁਝ ਜਿਹੜੀਆਂ ਗੱਲਾਂ ਕਰੀਆਂ ਸੀ, ਇੱਕ ਵੀ ਵਾਅਦੇ ਤੇ ਪੂਰੇ ਨਹੀਂ ਉਤਰੇ। ਇਹ ਗੱਲਾਂ ਕਰਦੇ ਨੇ ਕਿਸਾਨਾਂ ਨੂੰ, ਅੱਗੇ ਤੁਹਾਨੂੰ ਬਿਜਲੀ ਦਿੱਤੀ, ਉਹ ਦਿੱਤੀ। ਅੱਛਾ, ਸੌਰੀ। ਕਹਿੰਦੇ ਵੀ ਬਿਜਲੀ ਦਿੱਤੀ, ਅਸੀਂ ਸਵੇਰੇ ਬਿਜਲੀ ਦੇ ਰਹੇ ਹਾਂ। ਹੈਲੋ, ਇੱਥੇ ਠੀਕ ਆ? ਮਾੜਾ ਸੈੱਟ ਕਰ ਯਾਰ ਇਹਨੂੰ ਕੀ। ਅੱਛਾ, ਇੱਥੋਂ ਇਹਨੂੰ ਲੰਬਾ ਕਰਦੇ, ਫਿਰ ਇਹਨੂੰ ਮਾੜਾ ਜਿਹਾ ਹੱਥ ਪੈਂਦਾ ਕਰ। ਅੱਛਾ, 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 ਚੱਲ ਕੋਈ ਨਾ। ਜਿਹੜੀਆਂ ਬਿਜਲੀ ਦੀਆਂ ਗੱਲਾਂ ਕਰਦੇ ਨੇ, ਵੱਡੇ ਵੱਡੇ ਵਾਅਦੇ ਕਰਦੇ ਨੇਗੇ, ਉਹ ਬਿਜਲੀ ਭਰਾਵੋ, ਇਸ ਤੋਂ ਪਹਿਲਾਂ ਤਾਂ ਵਿਕਾਸ ਹੁੰਦਾ ਹੀ ਆਇਆ, ਫਿਰ ਮੋਟਰਾਂ ਕਿਹਨੇ ਲਾਈਆਂ ਸੀਗੀਆਂ? ਟੇਲਾਂ ਦੇ ਪਾਣੀ ਪਹੁੰਚਾਉਣ ਦੀ ਗੱਲ ਕਰਦੇ ਨੇ। ਭਰਾਵੋ, ਜਿਹੜੇ ਟੇਲਾਂ ਦੇ ਪਾਣੀ ਪਹੁੰਚਾਉਣ ਦੀ ਗੱਲ ਕਰਦੇ ਨੇ, 200 ਪਟਵਾਰੀ, 200 ਪਟਵਾਰੀਆਂ ਦੀ ਜਿਹੜੀ ਕਿ ਰਜਿਸਟ੍ਰੇਸ਼ਨ ਕੈਂਸਲ ਕਰਤੀ, 200 ਪਟਵਾਰੀਆਂ ਨੂੰ ਖੂੰਜੇ ਲਾ ਕੇ ਪਟਵਾਰੀ ਯੂਨੀਅਨ ਦਾ ਪ੍ਰਧਾਨ ਦੀ ਬਦਲੀ ਕਰਕੇ ਪਠਾਨਕੋਟ ਟੋਕਿਆ, ਜਿਹੜਾ ਕਹਿੰਦਾ ਸੀ, ਕਾਰਨ ਕੀ ਸੀਗਾ ਕਿ ਸਾਨੂੰ ਰਿਪੋਰਟਾਂ ਬਣਾ ਕੇ ਦਿਓ। ਪਟਵਾਰੀਆਂ ਨੂੰ ਕਹਿੰਦਾ ਝੂਠੀਆਂ ਰਿਪੋਰਟਾਂ ਤਿਆਰ ਕਰਕੇ ਦਿਓ ਕਿ ਜਿਹੜਾ ਪਾਣੀ ਅਸੀਂ ਟੇਲਾਂ ਤੱਕ ਪਹੁੰਚਾਤਾ। ਬਠਿੰਡੇ ਦੇ ਵਿੱਚ, ਆਪਣਾ ਬੁਢਲਾਡੇ ਦੇ ਵਿੱਚ, ਉੱਧਰ ਜਾ ਕੇ ਦੇਖੋ ਕਿ ਉੱਧਰ ਲੋਕ ਹਜੇ ਵੀ ਕਿਵੇਂ ਪਾਣੀ ਬੰਨਿਓ ਤਰਸ ਰਹੇ ਨੇ ਪਿੰਡਾਂ ਦੇ ਲੋਕ। ਇੱਕ ਮਹੀਨਾ ਧਰਨਾ ਲਾ ਕੇ ਮੈਂ ਤੇ ਲੱਖੇ ਸਿਧਾਣੇ ਨੇ ਜਿਹੜਾ ਪੰਜਾਬ ਦਾ ਰਹਿੰਦਾ ਪਾਣੀ ਖੋਹ ਕੇ ਲੈ ਕੇ ਜਾ ਰਹੇ ਸੀ ਘੱਲ ਖੁਰਦ ਨਹਿਰਾਂ ਦੇ ਉੱਪਰ, ਇੱਕ ਮਹੀਨਾ ਧਰਨਾ ਲਾ ਕੇ 80 ਕਿਲੋਮੀਟਰ ਕਾਗਜ਼ ਤੇ ਨਹਿਰਾਂ ਪੱਕੀਆਂ ਹੋਣੀਆਂ ਜਿਹੜੀਆਂ ਬੰਦ ਕਰਾਈਆਂ ਨੇ, ਪਾਣੀ ਜਿਹੜਾ ਪਾ ਕੇ ਲੈ ਕੇ ਜਾ ਰਹੇ ਸੀਗੇ। ਸਾਡੇ ਉੱਪਰ ਡੰਡੇ ਵਰ੍ਹਾਏ ਗਏ। 2017 ਤੋਂ ਲੈ ਕੇ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਆਉਣੇ ਆ। ਭਗਵੰਤ ਮਾਨ ਨੇ ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੰਮ ਲੋਕਾਂ ਲਈ ਕਰਿਆ ਦਿਖਾ ਦਿਓ। ਆ ਇੱਥੇ ਦੁਕਾਨਦਾਰ ਮੇਰੇ ਭਰਾ ਬੈਠੇ ਨੇਗੇ, ਇਹ ਗੱਲਾਂ ਸੁਣਦੇ ਨੇ, ਮਹਾਜਨ ਭਰਾ ਖੜੇ ਨੇਗੇ, ਪਤਾ ਨਹੀਂ ਕਿਹੜੇ ਕਿਹੜੇ ਮਹਾਜਨ ਮੇਰੇ ਕੋਲੇ ਆ ਕੇ ਰੋਏ, ਲੱਖਾਂ ਕਰੋੜਾਂ ਰੁਪਇਆ ਮਹਾਜਨਾਂ ਦਾ ਵਾਪਸ ਕਰਵਾਇਆ। ਦੇਖ ਲਓ ਫੇਸਬੁੱਕ ਤੇ ਕੱਢ ਕੇ ਵੀਡੀਓ। ਕਿਸੇ ਦੀ ਜੁਰਤ ਨਹੀਂ ਪਈ, ਹਿੰਮਤ ਨਹੀਂ ਹੋਈ ਕਿ ਲੋਕਾਂ ਦੇ ਮੁੱਦਿਆਂ ਦੀ ਗੱਲ ਕਰ ਲੈਣ। ਭਰਾਵੋ, 300 ਕਾਲਜ ਪੰਜਾਬ ਦਾ ਬੰਦ ਹੋ ਗਿਆ, 300 ਕਾਲਜ, 50,000 ਏਜੰਟ ਪੰਜਾਬ ਦੇ ਵਿੱਚ ਆ ਕੇ ਬਹਿ ਗਿਆ। 50,000 ਏਜੰਟ ਜਿਹੜਾ ਪੰਜਾਬ ਦੇ ਵਿੱਚ ਆ ਕੇ ਬੈਠਾ ਹੈ, ਠੱਗੀ ਤੁਰਿਆ ਜਾਂਦਾ ਹੈ। 30-30 ਲੱਖ ਰੁਪਇਆ ਲੈ ਕੇ, ਜਿਹੜਾ ਕਿ 20,000 ਰੁਪਏ ਦਾ ਕੰਮ ਹੈ, 30-30 ਲੱਖ ਰੁਪਇਆ ਲੈ ਕੇ ਨੌਜਵਾਨਾਂ ਨੂੰ ਬਾਹਰ ਨੂੰ ਧੱਕਿਆ ਜਾ ਰਿਹਾ, ਜਿਹੜਾ ਕੰਮ 20,000 ਦੇ ਵਿੱਚ ਹੋਣ ਵਾਲਾ ਹੈ। ਜਿੰਨੀਆਂ ਆ ਮੀਤ ਹੇਅਰ ਆਊਗਾ, ਮੇਰੀ ਅੱਖਾਂ ਦੇ ਵਿੱਚ ਅੱਖ ਪਾ ਕੇ ਕਿਤੇ ਗੱਲ ਕਰਕੇ ਦਿਖਾਵੇ, ਕਿਤੇ ਫੇਰ ਹੋਵੇ, ਕਿਤੇ ਸਵਾਦ 'ਚ ਕਿਤੇ ਭਾਨੇ ਸਿੱਧੂ ਨਾਲ ਅੱਖਾਂ 'ਚ ਅੱਖ ਪਾ ਕੇ ਗੱਲ ਕਰਨ। ਆ ਮੀਤ ਹੇਅਰ ਨੇ 300 ਕਰੋੜ, 200 ਕਰੋੜ ਦੀ ਠੱਗੀ ਮਾਰੀ ਹੋਈ ਮੋਹਾਲੀ ਦੇ ਏਜੰਟਾਂ ਨੂੰ ਸਨਮਾਨਿਤ ਕਰਿਆ ਤੇ ਨਾਲ ਉਹਨਾਂ ਦਾ ਕੰਮ ਚਲਵਾਇਆ। ਮੈਂ ਉਹਨਾਂ ਦਾ ਧੌਣ ਤੋਂ ਗੋਡਾ ਧਰ ਕੇ ਲੋਕਾਂ ਨੇ ਪੈਸੇ ਵਾਪਸ ਕਰਵਾਏ ਨੇ, ਜਿਹੜੀਆਂ ਗੱਲਾਂ ਕਰਦੇ ਨੇਗੇ ਵੱਡੀਆਂ ਵੱਡੀਆਂ।
ਭਰਾਵੋ, ਇਹ ਇਹਨਾਂ ਦੇ ਹਾਲਾਤ, ਇਹ ਇਹਨਾਂ ਦੇ ਚਿਹਰੇ ਨੇਗੇ, ਜਿੰਨੇ ਇਸ ਟਾਈਮ ਗੁਰਮੀਤ ਖੁੱਡੀਆਂ ਆਪਣਾ ਇੱਕ ਬਾਹਰ ਨੂੰ ਭੇਜਣ ਵਾਲਾ ਕੇਂਦਰ ਚਲਾਈ ਖੜਾ। ਉਹ ਭਰਾਵੋ, ਨੌਜਵਾਨਾਂ ਨੂੰ ਕਿਉਂ ਠੱਗੀ ਜਾਂਦੇ ਹੋ? ਜੇਕਰ ਇਹਨੇ ਜਿਹੜਾ ਚੱਲ ਰਿਹਾ ਪੰਜਾਬ ਦੇ ਵਿੱਚ ਠੱਗੀ ਦਾ ਬੰਦ, ਇਹਨੂੰ ਬੰਦ ਕਰੋ। ਜੇ ਬੰਦ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ, ਸਰਕਾਰਾਂ ਦਾ ਸਾਥ ਦੇ ਰਹੀਆਂ ਨੇ। ਇਸ ਕਰਕੇ ਜਿਹੜੇ ਪੰਜਾਬ ਦੇ ਮੁੱਦੇ ਨੇ, ਗਲਤ ਨੀਤੀਆਂ ਦੇ ਵਿਰੁੱਧ, ਬਾਦਲਾਂ ਦੇ ਵਿਰੁੱਧ ਬੋਲਦਾ ਆ, ਕਾਂਗਰਸ ਦੇ ਵਿਰੁੱਧ ਬੋਲਦਾ ਆ, ਚੰਨੀ ਵਰਗਿਆਂ ਨੂੰ, ਮੁੱਖ ਮੰਤਰੀ ਨੂੰ ਕਹਿੰਦੇ ਕੌਂਦੇ ਦੀ ਟਾਪ ਲਵਾਈ ਹੋਈ ਆ। ਇਸ ਕਰਕੇ ਜੇ ਇਹਨਾਂ ਦੇ ਗਲਤ ਨੀਤੀਆਂ ਦੇ, ਇਹਨਾਂ ਦੇ ਵਿਰੁੱਧ ਵੀ ਬੋਲਦਾ ਆ। ਆਹ ਝਾੜੂ ਵਾਲੇ ਜਿਹੜੇ ਗੱਲਾਂ ਕਰਦੇ ਨੇ, ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਮਲੇਰਕੋਟਲਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਪੂਰਾ ਸਾਰਾ ਝਾੜੂ ਨੇ ਜ਼ੋਰ ਲਾਇਆ ਕਿ ਭਗਵੰਤ ਮਾਨ ਨੇ ਕਿਹਾ ਕਿ ਬਾਈ ਬਣ ਕੇ ਖਹਿੜਾ ਛੱਡ ਦੇ, ਸਰਕਾਰ ਦੇ ਵਿਰੁੱਧ ਬੋਲਣਾ ਬੰਦ ਕਰ ਦੇ, ਤੂੰ ਲੋਕ ਸਭਾ ਤੋਂ ਚੋਣ ਲੜ। ਫੇਰ ਗੱਲ ਨਹੀਂ, ਹਵਾ ਦੇ ਵਿੱਚ ਤੀਰ ਮਾਰ ਕੇ ਗੱਲ ਨਹੀਂ ਕਰਦਾ। ਸਬੂਤ ਪਏ ਨੇ ਕਿ ਕਿਹੜੇ ਮੇਰੇ ਬੰਦਿਆਂ ਨੂੰ ਜਾ ਕੇ ਕਦੋਂ ਮੇਰੇ ਨਾਲ ਫੋਨ ਤੇ ਗੱਲਾਂ ਕਰੀਆਂ। ਭਰਾਵੋ, ਆਹ ਗੱਲਾਂ ਕਰਦੇ ਨੇ ਇੱਥੇ ਲੋਕ ਸਭਾ ਦੀਆਂ। ਭਗਵੰਤ ਮਾਨ ਨੂੰ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਤੇਰੀ ਦਿੱਲੀ ਦੇ ਮੂੰਹ ਤੇ ਨਹੀਂ ਥੁੱਕਦੇ। ਸਾਨੂੰ ਪਤਾ ਤੇਰਾ ਮੂੰਹ ਜਿਹੜਾ ਕਿ ਦਿੱਲੀ ਵੱਲ ਹੁੰਦਾ ਤੇ ਪਿੱਠ ਤੇਰੀ ਪੰਜਾਬ ਵੱਲ ਹੁੰਦੀ ਹੈ। ਸਾਡਾ ਮੂੰਹ ਸਦਾ ਆਪਣੇ ਪੰਜਾਬ ਵੱਲ ਰਹਿਣਾ, ਪੰਜਾਬ ਵੱਲ। ਅਸੀਂ ਗੱਲ ਲੋਕਾਂ ਦੀ ਕਰਨੀ ਹੈ, ਨੌਜਵਾਨਾਂ ਨੂੰ ਲਾਮਬੰਦ ਕਰਨਾ ਹੈ, ਨੌਜਵਾਨਾਂ ਨੂੰ ਜਾਗਰੂਕ ਕਰਨਾ ਹੈ, ਹੱਕਾਂ ਪ੍ਰਤੀ ਲੜਨ ਸਿਖਾਉਣਾ ਹੈ, ਪੰਜਾਬ ਨੂੰ ਚੰਗੀਆਂ ਲੀਹਾਂ ਤੇ ਲੈ ਕੇ ਆਉਣਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ 40 ਸਾਲ ਦਾ ਸਿੱਖ ਰਾਜ, ਉਹਦੇ ਵਰਗਾ ਅਸੀਂ ਪੰਜਾਬ ਦੇ ਵਿੱਚ ਰਾਜ ਲੈ ਕੇ ਆਉਣਾ ਹੈ। ਦੁਨੀਆ ਦੇ ਵਿੱਚ ਸਭ ਤੋਂ ਬਿਹਤਰੀਨ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸਾਬਤ ਹੋਇਆ ਸ਼ੇਰੇ ਪੰਜਾਬ ਦਾ। ਜਿਸ ਰਾਜ ਦੇ ਵਿੱਚ ਸਾਡੀ ਇਕਨੋਮੀ 9 ਗੁਣਾ ਉੱਪਰ ਸੀਗੀ, ਅੱਜ ਅਸੀਂ ਕਿੱਥੇ ਖੜੇ ਹਾਂ? ਜਿਹੜੇ ਪੰਜਾਬ ਨੇ 90% ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਇਆ ਹੋਵੇ, ਅਨਾਜ ਦੇ ਭੰਡਾਰ ਭਰੇ ਹੋਣ, ਅੱਜ ਉਸ ਪੰਜਾਬ ਦੇ ਲੋਕ ਸੜਕਾਂ ਦੇ ਉੱਪਰ ਰੁਲ ਰਹੇ ਨੇ, ਦਿੱਲੀ ਦੇ ਵਿੱਚ ਜਾ ਕੇ ਧਰਨਾ ਨਹੀਂ ਲਾ ਸਕਦੇ। ਧੌਣ ਤੋਂ ਕਿੱਲਾ ਐਸਾ ਕੱਢਣਾ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਕੇ, ਜਾਗਰੂਕ ਕਰਕੇ ਪੰਜਾਬ ਦੇ ਵਿੱਚ ਅਜਿਹੀ ਇੱਕ ਧਿਰ ਖੜੀ ਕਰਾਂਗੇ, ਇੱਕ ਅਜਿਹੀ ਖੇਤਰੀ ਪਾਰਟੀ ਖੜੀ ਕਰਨੀ ਹੈ ਕਿ ਜਿਹੜੀ ਦਿੱਲੀ ਦੀ ਧੌਣ ਦੇ ਵਿੱਚੋਂ ਕਿੱਲਾ ਕੱਢਾਂਗੇ। ਇਹੋ ਜਿਹੇ ਲੋਕਾਂ ਨੂੰ ਲਾਮਬੰਦ ਕਰਨਾ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੈ, ਹੱਕਾਂ ਪ੍ਰਤੀ ਜਾਗਰੂਕ ਕਰਨਾ ਹੈ, ਨੌਜਵਾਨਾਂ ਦੇ ਇਕੱਲੇ ਇਕੱਲੇ ਦੇ ਹੱਥ ਦੇ ਵਿੱਚ ਮਾਈਕ ਫੜਾਉਣਾ ਹੈ। ਜਿਹੜੀਆਂ ਗੱਲਾਂ ਕਰਦੇ ਨੇ ਤਾਂ ਮਾਈਕਾਂ ਦੇ ਵਿੱਚ, ਮੀਡੀਆ ਦੇ ਸਾਹਮਣੇ ਗੱਲਾਂ ਕੁਝ ਹੋਰ ਹੁੰਦੀਆਂ ਨੇ। ਅਕਸਰ ਨੌਜਵਾਨਾਂ ਨੂੰ ਜਾਗਰੂਕ ਕਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਜਿਹੜੇ ਗਲਤ ਲੀਡਰ ਨੇ, ਉਹਨਾਂ ਦੇ ਗੁਲਾਮਾਂ ਨੂੰ ਹੱਥ ਪਾਇਆ ਕਰਨਗੇ, ਘੜੀਸਿਆ ਕਰਨਗੇ ਨਾ ਲੀਡਰਾਂ ਨੂੰ। ਅਜਿਹੀ ਨੌਜਵਾਨਾਂ ਦੇ ਵਿੱਚ ਜੋਸ਼ ਜਜ਼ਬਾ ਪੈਦਾ ਕਰ ਦਾਂਗੇ ਕਿ ਆਪ ਭਗਵੰਤ ਮਾਨਾ ਕਿਸੇ ਟਾਈਮ ਗੱਲ ਕਰਦਾ ਸੀ, ਸਿਕਿਉਰਿਟੀ ਛੱਡ ਕੇ ਤੇ ਖੜ ਕੇ ਸ਼ਹਿਣੇ ਦੀ ਸੱਥ ਦੇ ਵਿੱਚ ਗੱਲ ਕਰਕੇ ਦਿਖਾ, ਜੇ ਨਾ ਤੇਰੇ ਰੋੜੇ ਵਰਨ, ਨਾ ਤੇਰੇ ਪਾਥੀਆਂ ਵਰਨ। ਅੱਜ ਤੂੰ ਗੱਲ ਕਰਦਾ ਮੈਂ ਹਰਮਨ ਪਿਆਰਾ, ਤੂੰ ਹਰਮਨ ਪਿਆਰਾ ਦਿੱਲੀ ਦਾ ਬਣ ਗਿਆ। ਆਹ ਭਾਨਾ ਸਿੱਧੂ ਖੜਾ, ਲੋਕਾਂ ਨੇ 2.5-3 ਲੱਖ ਦਾ ਉਹਦੇ ਪਿੰਡ ਦੇ ਵਿੱਚ ਇਕੱਠ ਕਰਕੇ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ। ਭਾਨੇ ਨੂੰ ਦੁਨੀਆ ਪਿਆਰ ਕਰਦੀ ਹੈ। ਤੈਨੂੰ ਐਸਾ ਤੇਰਾ ਝਾੜੂ ਦਾ ਤੇਰਾ ਤੀਲਾ ਤੀਲਾ ਕਰੂੰਗਾ ਕਿ ਤੂੰ ਯਾਦ ਰੱਖੇਗਾ। ਕੀ ਮੈਂ ਮਾੜਾ ਕਰਤਾ? ਮੇਰੀਆਂ ਭੈਣਾਂ ਤੇ 307 ਦੇ ਪਰਚੇ ਪਾਏ, ਮੇਰੀ ਮਰੀ ਹੋਈ ਮਾਂ ਤੇ ਪਰਚਾ ਪਾਇਆ, ਮੇਰਾ ਪਰਿਵਾਰ ਦਾ ਕੋਈ ਨਹੀਂ ਛੱਡਿਆ, ਚੈਨੀ ਚੋਰ ਮੈਨੂੰ ਬਣਾਇਆ, ਬਰਫਾਂ ਤੇ ਪਾ ਕੇ ਕੁੱਟਿਆ। ਤੇਰੇ ਮੂਹਰੇ ਕਿਤੇ ਮੇਰੀ ਜਿਹੜੀ ਆਵਾਜ਼ ਮੱਠੀ ਨਹੀਂ ਪਈ, ਤੇਰੇ ਅੱਗੇ ਕਿਤੇ ਧੌਣ ਨਹੀਂ ਝੁਕੀ, ਨਾ ਪਹਿਲਾਂ ਦੀਆਂ ਸਰਕਾਰਾਂ ਮੂਹਰੇ ਝੁਕੀ ਤੇ ਨਾ ਅੱਜ ਤੋਂ ਝੁਕਣੀ ਹੈ। ਪੰਜਾਬ ਦੇ ਨੌਜਵਾਨੋ, ਆਓ ਜਿਹੜਾ ਆਪਣਾ ਮੂਲ ਪਛਾਣੀਏ, ਆਓ ਗੁਰੂਆਂ ਪੀਰਾਂ ਦੀ ਧਰਤੀ ਨੂੰ ਦੇਖੀਏ, ਪੰਜਾਬ ਕੀ ਹੈ, ਪੰਜਾਬੀਅਤ ਕੀ ਹੈ। ਦਿੱਲੀ ਤੋਂ ਚੱਲੇ ਹੋਏ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦੀ ਬਗਾਵਤ ਕਰੀਏ। ਦਿੱਲੀ ਤੋਂ ਚੱਲੇ ਹੋਏ ਬੰਦੇ ਦਾ ਸਾਥ ਨਾ ਦਈਏ। ਇਹ ਦਿੱਲੀ ਨੇ ਪੰਜਾਬ ਦੇ ਨਾਲ 1947 ਤੋਂ ਲੈ ਕੇ ਦੇਸ਼ ਜਦੋਂ ਦਾ ਆਜ਼ਾਦ ਕਰਵਾਇਆ, ਉਦੋਂ ਤੱਕ ਦਿੱਲੀ ਧੱਕੇ ਕਰਦੀ ਆਉਂਦੀ ਹੈ। 1966 ਦੇ ਵਿੱਚ ਜਾ ਕੇ ਜਿਹੜੀਆਂ ਪ੍ਰਧਾਨ ਮੰਤਰੀਆਂ ਨੇ ਵਾਅਦੇ ਕਰੇ ਕਿ ਇੱਕ ਪੰਜਾਬੀ ਆਪਣੀ ਵੱਖਰੀ ਆਪਣੀ ਆਜ਼ਾਦੀ ਦਾ ਨਿੱਘ ਮਾਣਨਗੇ, ਉਹ ਪ੍ਰਧਾਨ ਮੰਤਰੀਆਂ ਨੇ 1966 ਦੇ ਵਿੱਚ ਜਾ ਕੇ ਸਾਨੂੰ ਪੰਜਾਬੀ ਸੂਬਾ ਛੋਟਾ ਜਿਹਾ ਕੱਟ ਵੱਢ ਕੀਤਾ। ਐਡਾ ਕੁਝ ਧੱਕੇ ਕਰੇ, ਪਾਣੀ ਸਾਡੇ ਖੋਹੇ ਗਏ, ਬੋਲੀਆਂ ਦੇ ਉੱਪਰ ਸਾਡੇ ਡਾਕਾ ਮਾਰਿਆ, ਚੰਡੀਗੜ੍ਹ ਸਾਡੀ ਰਾਜਧਾਨੀ ਉਹ ਇਹਨਾਂ ਨੇ ਖੋਹੀ, ਸਾਡੇ ਪੰਜਾਬ ਦਾ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਹਿੱਸੇਦਾਰੀ ਖਤਮ ਕਰਤੀ। ਪੰਜਾਬ ਨੂੰ ਦਿਨੋਂ ਦਿਨ ਖਤਮ ਕਰਦੇ ਤੁਲੇ ਹੋਏ ਨੇ। ਪੰਜਾਬ ਨਾ ਅੱਜ ਖਤਮ ਹੋਇਆ, ਨਾ ਕੱਲ੍ਹ ਖਤਮ ਹੋਣਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਨੇਗੇ। ਤੁਸੀਂ ਭਾਰਤ ਨੇ 200 ਸਾਲ ਛਿੱਤਰ ਖਾਧੇ, ਅੰਗਰੇਜ਼ਾਂ ਤੋਂ ਛਿੱਤਰ ਖਾਧੇ, ਗੁਲਾਮੀ ਦੀਆਂ ਜਿਹੜੀਆਂ ਜੰਜੀਰਾਂ ਨੂੰ ਸਿੱਖ ਕੌਮ ਨੇ ਤੋੜਿਆ, ਅਸੀਂ ਤੋੜਿਆ। ਤੁਸੀਂ ਮੁਸਲਮਾਨਾਂ ਤੋਂ ਛਿੱਤਰ ਖਾਧੇ, ਤੁਸੀਂ ਮੁਗਲਾਂ ਤੋਂ ਛਿੱਤਰ ਖਾਧੇ, ਤੁਸੀਂ ਤੁਹਾਡਾ ਉਹ ਕੁਝ ਕੀਤਾ ਤਾਂ ਗੁਲਾਮੀ ਦੀਆਂ ਜੰਜੀਰਾਂ ਨੂੰ ਅਸੀਂ ਤੋੜਿਆ, ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਤੋੜਿਆ। ਕਿਸੇ ਦੀ ਹਿੰਮਤ ਨਹੀਂ ਸੀ ਪਈ। ਇਸ ਕਰਕੇ ਅਸੀਂ ਉਸ ਕੌਮ ਦੇ ਵਾਰਸ ਹਾਂ। ਇਸ ਕਰਕੇ ਨੌਜਵਾਨੋ, ਪਖੰਡੀਆਂ ਬਾਬਿਆਂ ਦੀ ਵੀ ਪਛਾਣ ਕਰ ਲਈਏ। ਸਾਡੇ ਪਹਿਲੇ ਪਾਤਸ਼ਾਹੀ ਮਹਾਰਾਜ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤੱਕ ਜਿਹੜੀ ਜ਼ੁਲਮ ਨਾਲ ਲੜਾਈ ਰਹੀ ਹੈ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ, ਸਰਬੰਸ ਵਾਰਿਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ। ਸਾਡੇ ਸਿੱਖ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਇਆ। ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਸੀ, ਦੂਜੇ ਨੰਬਰ ਤੇ ਹਿੰਦੂਆਂ ਦੀ ਸੀ, ਤੀਜੇ ਨੰਬਰ ਤੇ ਗਿਣਤੀ ਸਿੱਖਾਂ ਦੀ ਸੀਗੀ। ਸਭ ਨੂੰ ਬਰਾਬਰ ਦਾ ਅਧਿਕਾਰ ਦਿੱਤਾ, ਵੱਧ ਕੇ ਅਧਿਕਾਰ ਦਿੱਤਾ। ਜੇ ਕਿਸੇ ਨੇ ਮਸਜਿਦ ਉੱਪਰ ਗੋਹਾ ਸੁੱਟਿਆ ਤਾਂ ਸ਼ੇਰੇ ਪੰਜਾਬ ਨੇ ਸੋਨਾ ਚੜ੍ਹਾਤਾ। ਅਜਿਹਾ ਰਾਜ ਰਿਹਾ। ਦੁਨੀਆ ਦੇ ਵਿੱਚ ਅਸੀਂ ਕਿਸੇ ਨਾਲ ਧੱਕਾ ਨਹੀਂ ਸਾਡੀ ਕੌਮ ਕਰ ਸਕਦੀ, ਅਸੀਂ ਕਿਸੇ ਨਾਲ ਵਤੀਰਾ ਨਹੀਂ ਕਰ ਸਕਦੇ। ਜੇ ਕਿਸੇ ਹਿੰਦੂ ਭਰਾ ਤੇ ਆਫਤ ਆਉਂਦੀ ਹੈ ਤਾਂ ਸਭ ਤੋਂ ਮੂਹਰੇ ਉੱਠ ਕੇ ਅਸੀਂ ਆਉਣੇ ਆ। ਕਿਸੇ ਨਾਲ ਪੰਜਾਬ ਦੇ ਵਿੱਚ ਧੱਕਾ ਨਹੀਂ ਹੋ ਸਕਦਾ, ਜਿਵੇਂ ਹੋਰਾਂ ਥਾਵਾਂ ਤੇ ਹੋ ਰਿਹਾ ਹੈ। ਇਸ ਕਰਕੇ ਮੇਰੇ ਭਰਾਵੋ, ਮੇਰੇ ਵੀਰੋ, ਆਓ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਲੋਕਾਂ ਦਾ ਸਾਥ ਦਈਏ, ਆਓ ਡਟ ਕੇ ਖੜੀਏ, ਆਓ ਜਿਹੜਾ ਆਪਣੀ ਕੌਮ ਦੇ ਦਾ ਆਪਣਾ ਨਾਅਰਾ ਬੁਲੰਦ ਕਰੀਏ। ਆਓ ਜਿਹੜਾ ਡਟ ਕੇ ਆਪਣੇ ਪੰਜਾਬ ਦੁਨੀਆ ਤੋਂ ਵੱਖਰਾ ਸੂਬਾ ਹੈ, ਵੱਖਰੀ ਕੌਮ ਹੈ, ਵੱਖਰੀ ਪਹਿਚਾਣ ਹੈ। ਸਭ ਨੇ ਛਿੱਤਰ ਖਾਧੇ ਨੇ, ਪੰਜਾਬ ਨੇ ਨਾ ਅੱਜ ਗੁਲਾਮੀ ਝੱਲੀ ਹੈ, ਨਾ ਕੱਲ੍ਹ ਝੱਲਣੀ ਹੈ। ਇਸ ਕਰਕੇ ਆ ਜਿਹੜੇ ਦਿੱਲੀ ਦੇ ਚੱਲੇ ਹੋਏ, ਜਿਹਨੂੰ ਵੱਡਾ ਆਪਣੇ ਆਪ ਨੂੰ ਜਰਨੈਲ ਦੱਸਦੇ ਨੇ, ਆ ਜਾ ਕੇ ਭਗਵੰਤ ਮਾਨ ਉੱਥੇ ਡਰਾਮੇ ਕਰੀ ਜਾਂਦਾ, ਕੇਜਰੀਵਾਲ, ਕੇਜਰੀਵਾਲ। ਇਹੀ ਕੇਜਰੀਵਾਲ ਕਹਿੰਦਾ ਸੀ ਨਾ, ਮੈਂ ਇੱਕ ਆਮ ਫਲੈਟ ਦੇ ਵਿੱਚ ਰਹੂੰ, ਤੋ ਅੱਜ 100 ਕਰੋੜ ਦੇ ਬੰਗਲੇ ਦੇ ਵਿੱਚ ਰਹਿ ਰਿਹਾ। ਭਰਾਵੋ, ਆਪਾਂ ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਸਭ ਤੋਂ ਵੱਡੀ ਸਮੱਸਿਆ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਲਈਏ, ਚੰਗੇ ਪਾਸੇ ਲਾ ਲਈਏ, ਚੰਗੇ ਰਾਹ ਤੇ ਤੋਰ ਦਈਏ। ਆਟਾ, ਦਾਲਾਂ, ਆਹ ਜਿਹੜੀਆਂ ਫ੍ਰੀ ਦੀਆਂ ਸਕੀਮਾਂ ਨੇ, ਉਹ ਭਰਾਵੋ, ਤੁਸੀਂ ਵਿਦੇਸ਼ਾਂ ਦੇ ਵਿੱਚ ਸਾਰੇ ਨੌਜਵਾਨ ਗਏ ਹੋਏ ਹੋ, ਉੱਥੇ ਕੀ ਫ੍ਰੀ ਦੇ ਵਿੱਚ ਮਿਲਦਾ ਹੈ? ਤੁਹਾਡੇ ਪੰਜਾਬ ਦੇ ਵਿੱਚ ਇੰਨੀ ਜ਼ਰਖੇਜ਼ ਧਰਤੀ। ਬਾਪੂ ਖੜ੍ਹ ਜਾ, 2 ਮਿੰਟ ਗੱਲ ਸੁਣ ਜਾ। ਆ ਬਾਪੂ ਤੇਰਾ, ਆ ਜਾ ਬਾਪੂ ਜੀ, 2 ਕੁ ਮਿੰਟ ਖੜ੍ਹ ਕੇ ਗੱਲ ਸੁਣ ਕੇ ਜਾਈਂ। ਇਸ ਕਰਕੇ ਮੇਰੇ ਭਰਾ, ਮੇਰੇ ਵੀਰੋ, ਆ ਮਾਈਕ ਜਿਹਾ ਖੜ੍ਹ ਜਾਂਦਾ ਯਾਰ, ਤੇਰਾ ਸਵਾਦ ਜਿਹਾ ਗੱਲ ਨਾ, ਦੂਜਾ ਫਿੱਟ ਕਰੀਂ ਯਾਰ, ਦੂਜਾ ਫਿੱਟ ਕਰੀਂ ਵੀਰ ਬਣ ਕੇ, ਚੰਗਾ। ਹੁਣ ਤਾਂ ਕੋਈ ਨਹੀਂ, ਅਗਲੇ ਪ੍ਰੋਗਰਾਮਾਂ 'ਚ ਕੱਲ੍ਹ ਨੂੰ ਹੋਏ ਨਾ, ਉਹ ਦੂਜਾ ਫਿੱਟ ਕਰਕੇ ਰੱਖਿਆ ਕਰ, ਸਵਾਦ ਜਿਹਾ ਗੱਲ ਜਾਂਦਾ। ਇਸ ਕਰਕੇ ਭਰਾਵੋ, ਮੇਰੇ ਵੀਰੋ, ਇੱਥੇ ਜੀ, ਕਿਉਂਕਿ ਮੈਨੂੰ ਤੈਨੂੰ ਪਤਾ ਲੋਰ ਬਾਹਲੀ ਆਉਂਦੀ ਹੁੰਦੀ ਇੱਥੇ ਤਾਂ ਮੇਰਾ ਆ ਕੇ ਥੋੜ੍ਹਾ ਜਿਹਾ ਜੇ ਜੋਸ਼ ਜਿਹਾ ਘਟ ਗਿਆ, ਬਾਹਲੇ ਪਿੰਡਾਂ 'ਚ ਬੋਲ ਕੇ ਆਇਆ ਤਾਂ ਤੇਰਾ ਫਿਰ ਤਾਂ ਉੱਧਰ ਪਿੰਡਾਂ 'ਚ ਤੇਰਾ ਮਾਈਕ ਜਿਹਾ ਖੜ੍ਹ ਜਾਂਦਾ ਜਮੀ। ਚੱਲ ਕੋਈ ਗੱਲ ਨਹੀਂ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਨੌਜਵਾਨ ਸਾਥੀਓ, ਜਿਹੜੇ ਆਪਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਉੱਥੇ ਕੀ ਫ੍ਰੀ ਦੇ ਵਿੱਚ ਮਿਲਦਾ? ਇੱਥੇ 60 ਮਣ ਕਣਕ ਨਿਕਲਦੀ ਹੈ। ਇੱਥੇ ਸਭ ਕੁਝ ਜਿਹੜਾ ਪੰਜਾਬ ਦਾ ਰੱਜ ਕੇ ਕਿਸਾਨ ਵੀ ਖਾ ਸਕਦਾ, ਮਜ਼ਦੂਰ ਵੀ ਖਾ ਸਕਦਾ, ਦੁਕਾਨਦਾਰ ਵੀ ਖਾ ਸਕਦਾ। ਹਰ ਇੱਕ ਦੇ ਢੋਲਾਂ ਦੇ ਵਿੱਚ ਕਣਕ ਪਈ ਹੈ। ਜੇ 4 ਦਿਨ ਕੰਮ ਨਹੀਂ ਵੀ ਕਰੋਗੇ ਤਾਂ ਵੀ, 10 ਦਿਨ ਕੰਮ ਨਹੀਂ ਵੀ ਕਰੋਗੇ, ਰੋਟੀ ਮਿਲ ਜੂਗੀ। ਪਰ ਵਿਦੇਸ਼ਾਂ ਦੇ ਵਿੱਚ ਜੇ ਇੱਕ ਦਿਨ ਕੰਮ ਨਹੀਂ ਕਰੋਗੇ ਤਾਂ ਦੂਜੇ ਦਿਨ ਰੋਟੀ ਨਹੀਂ ਮਿਲਣੀ। ਭਰਾਵੋ, ਸਾਡਾ ਪੰਜਾਬ ਹੈ, ਸਭ ਤੋਂ ਵੱਧ ਦਾਣੇ ਦੇਣ ਵਾਲਾ, ਅਨਾਜ ਪੈਦਾ ਕਰਨ ਵਾਲਾ ਸਾਡਾ ਪੰਜਾਬ ਹੈ। ਆਸਟ੍ਰੇਲੀਆ ਦੇ ਵਿੱਚ ਮੈਂ ਜਾ ਕੇ ਆਇਆ, ਸਾਰੀ ਧਰਤੀ ਪਥਰੀਲੀ ਹੈ। ਇੱਥੇ ਦੇਖੋ ਕਿੰਨਾ ਅਨਾਜ, ਕਿੰਨਾ ਕੁਝ ਹੁੰਦਾ ਹੈ, ਕਿੰਨਾ ਪਾਣੀ, ਕਿੰਨੇ ਸਰੋਤ, ਕੁਦਰਤੀ ਸਰੋਤ ਪੰਜਾਬ ਕੋਲੇ ਨੇਗੇ। ਇਸ ਕਰਕੇ ਭਰਾਵੋ, ਪੰਜਾਬ ਦੇ ਉੱਪਰ WTO, corporate ਘਰਾਣੇ ਦੀ ਤੁਹਾਡੇ ਪੰਜਾਬ ਦੇ ਉੱਪਰ ਨਿਗਾਹ ਹੈ। WTO ਕੀ ਹੈ, ਗੈਟ ਕੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਪੜ੍ਹਿਓ ਕਿ ਗੈਟ ਕਦੋਂ ਹੋਇਆ, ਕਿ ਜਿਹੜਾ ਗੈਟ ਬਾਰੇ ਵੀ ਪੜ੍ਹਿਓ, ਜਦੋਂ ਕਿ ਦੂਸਰੀ ਜਿਹੜੀ ਵਿਸ਼ਵ ਜੰਗ ਹੋਈ, ਉਦੋਂ ਅੰਗਰੇਜ਼ ਗੈਟ ਲੈ ਕੇ ਆਏ, ਜਦੋਂ ਕਿ ਹੁਣ ਅੱਜ ਉਹੀ ਅੰਗਰੇਜ਼, ਉਹੀ ਵੱਡੇ ਕਾਰਪੋਰੇਟ ਘਰਾਣੇ WTO ਲੈ ਕੇ ਆਏ। ਸਵਿਟਜ਼ਰਲੈਂਡ ਦੇ ਵਿੱਚ ਜਿਹੜਾ ਕਿ ਬਣਿਆ ਹੋਇਆ WTO ਦਾ ਦਫ਼ਤਰ। WTO ਕੀ ਹੈ, ਇਹਦੇ ਬਾਰੇ ਦੇਖਿਓ ਕਿਤੇ। WTO ਦੇ ਕਾਰਪੋਰੇਟ ਘਰਾਣੇ ਕਹਿੰਦੇ ਨੇ, ਕਹਿੰਦੇ ਜੇਕਰ ਮਨੁੱਖਤਾ ਨੂੰ ਬਚਾਉਣਾ ਹੈ ਤਾਂ ਕੁਦਰਤੀ ਖੇਤੀ ਦੀ ਲੋੜ ਹੈ। ਕੁਦਰਤੀ ਖੇਤੀ ਸਭ ਤੋਂ ਚੰਗੀ ਜੇਕਰ ਹੋ ਸਕਦੀ ਹੈ ਤਾਂ ਪੰਜਾਬ ਦੀ ਧਰਤੀ ਤੇ ਹੋ ਸਕਦੀ ਹੈ। ਬਠਿੰਡੇ ਤੋਂ ਕਾਂਗਰਸ ਦਾ ਬੰਦਾ ਚੋਣ ਲੜ ਰਿਹਾ ਹੈ, ਉਹ ਕੀ ਹੈ ਉਹਦਾ ਨਾਮ?
ਜੀਤ ਮਹਿੰਦਰ, ਉਹਦੀ ਇੱਕ ਵੀਡੀਓ ਸੀਗੀ। ਜੀਤ ਮਹਿੰਦਰ ਪਤਾ ਕੀ ਕਹਿ ਰਿਹਾ? ਕਹਿੰਦਾ ਲੱਖੇ ਤੇ ਭਾਨੇ ਨੂੰ ਪਤਾ ਨਹੀਂ ਹੈਗਾ, ਕਹਿੰਦਾ ਜਿਹੜਾ ਕਿ ਆਹ ਗੱਲਾਂ ਕਰਦੇ ਨੇ ਕਿ ਪੰਜਾਬ ਦੇ ਵਿੱਚ ਫੈਕਟਰੀਆਂ ਇੰਡਸਟਰੀਆਂ ਲੱਗਣੀਆਂ ਚਾਹੀਦੀਆਂ ਨੇਗੀਆਂ, ਕਿ ਫੈਕਟਰੀਆਂ ਇੰਡਸਟਰੀਆਂ ਨਹੀਂ ਲੱਗਣਗੀਆਂ ਤਾਂ ਵਿਕਾਸ ਕਿੱਥੋਂ ਹੋਊਗਾ? ਉਹ ਜੀਤ ਮਹਿੰਦਰ ਸਿਆਂ, ਡੱਕਾ ਦਾ ਤੈਨੂੰ ਨਹੀਂ ਪਤਾ। ਡਾਕਟਰ ਸਵਾਮੀਨਾਥਨ ਜਿਹੜਾ ਕਿ ਸਭ ਤੋਂ ਵੱਧ ਪੜ੍ਹੇ ਲਿਖੇ ਨੇਗੇ, ਜਿਹਨੇ ਕਿ ਪੂਰੇ ਦੇਸ਼ ਦੀ, ਸਾਡੇ ਪੂਰੀ ਦੁਨੀਆ ਦੀ ਜਿਹੜੀ ਖੇਤੀਬਾੜੀ ਦੀ ਜਿਹੜੀ ਕਿ ਇੱਕ ਬੁੱਧੀਜੀਵੀ ਨੇਗੇ, ਜਿਨ੍ਹਾਂ ਨੇ ਕਿ ਸਵਾਮੀਨਾਥਨ ਰਿਪੋਰਟ ਬਣਾਈ। ਡਾਕਟਰ ਸਵਾਮੀਨਾਥਨ ਕਹਿੰਦੇ ਨੇ ਕਿ ਜੇਕਰ ਪੰਜਾਬ ਦੀ ਜਿਹੜੀ ਧਰਤੀ ਹੈ ਉਹਦੇ ਉੱਪਰ ਫੈਕਟਰੀਆਂ ਇੰਡਸਟਰੀਆਂ ਨਹੀਂ ਲੱਗਣੀਆਂ ਚਾਹੀਦੀਆਂ। ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ ਕਿ ਜਿਹੜੀ ਧਰਤੀ ਅਨਾਜ ਹੁੰਦਾ ਹੈ, ਧਰਤੀ ਫੈਕਟਰੀਆਂ ਇੰਡਸਟਰੀਆਂ ਥੱਲੇ ਨਹੀਂ ਲੱਗਦੀ, ਇਹਨਾਂ ਨੂੰ ਜਾਣਕਾਰੀ ਨਹੀਂ ਹੈ। ਫੈਕਟਰੀਆਂ ਇੰਡਸਟਰੀਆਂ ਚੱਲਦੀਆਂ ਕਾਹਦੇ ਸਿਰ ਤੇ ਨੇ? ਕੱਚੇ ਮਾਲ ਸਿਰ ਤੇ ਚੱਲਦੇ ਨੇ। ਜੇਕਰ ਕੱਚਾ ਮਾਲ ਹੀ ਨਹੀਂ ਹੋਊਗਾ ਤਾਂ ਫੈਕਟਰੀਆਂ ਇੰਡਸਟਰੀਆਂ ਚੱਲਣਗੀਆਂ ਕਿੱਥੋਂ? ਫੈਕਟਰੀਆਂ ਇੰਡਸਟਰੀਆਂ ਬਿਨਾਂ ਸਰ ਸਕਦਾ ਹੈ? ਇੱਕ ਦਿਨ ਰੋਟੀ ਨਹੀਂ ਖਾਵਾਂਗੇ ਤਾਂ ਢਿੱਡ ਕਿੱਥੋਂ ਭਰਾਂਗੇ? ਫੈਕਟਰੀਆਂ ਇੰਡਸਟਰੀਆਂ, ਇਸ ਕਰਕੇ ਇਹ ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਫੈਕਟਰੀਆਂ ਇੰਡਸਟਰੀਆਂ ਦੇ ਵਿੱਚ ਜੇਕਰ ਕੱਚਾ ਮਾਲ ਜਾਊ, ਸਭ ਤੋਂ ਵੱਧ ਕੱਚਾ ਮਾਲ ਤਿਆਰ ਕਰਨ ਵਾਲਾ ਪੰਜਾਬ ਹੈ। ਤਾਂ ਕਰਕੇ ਤੁਹਾਡੇ ਜਿਹੜੇ ਖੇਤੀਬਾੜੀ ਕਾਨੂੰਨ ਆਏ, ਤਾਂ ਕਰਕੇ ਸਾਈਲੋ ਬਣੇ ਤੇ ਤਾਂ ਕਰਕੇ ਆਹ ਜਿਹੜੇ ਦਿੱਲੀ ਕਟੜਾ ਵਰਗੇ ਨੈਸ਼ਨਲ ਐਕਸਪ੍ਰੈਸ ਹਾਈਵੇ ਬਣ ਰਹੇ ਨੇਗੇ। ਭਰਾਵੋ, ਇਹ ਭਗਵੰਤ ਮਾਨ ਦੀ ਇਹਨਾਂ ਦੀ ਸੋਚ ਨਹੀਂ ਉੱਥੇ ਤੱਕ ਜਾਂਦੀ ਕਿ ਸਾਨੂੰ ਚਾਹੀਦਾ ਕਿ ਸਾਡਾ ਜਿਹੜਾ ਵਾਹਗਾ ਬਾਰਡਰ ਖੋਲ੍ਹੋ ਇੱਧਰਲਾ। ਤੁਸੀਂ ਇਹ ਕਹਿੰਦੇ ਨੇ ਵਾਹਗਾ ਬਾਰਡਰ ਖੁੱਲ੍ਹ ਨਹੀਂ ਸਕਦਾ। ਵਾਹਗਾ ਬਾਰਡਰ ਵੱਡੇ ਕਾਰਪੋਰੇਟ ਘਰਾਣੇ, ਸਿਲਕ ਰੋਡ ਉੱਧਰੋਂ ਤਿਆਰ ਕਰਤਾ ਚੀਨ ਨੇ ਉੱਪਰ ਦੀ, ਇੱਧਰੋਂ ਕਿ ਆਹ ਜਿਹੜੇ ਹਾਈਵੇ ਬਣੇ, ਜਿਹੜੇ ਸਾਈਲੋ ਬਣੇ, ਇਹਨਾਂ ਦਾ ਬਣਨ ਦਾ ਕਾਰਨ ਇੱਕੋ ਹੀ ਹੈ ਕਿ ਕਾਰਪੋਰੇਟ ਘਰਾਣੇ WTO ਆਪਣੇ ਆਧਾਰ ਤੇ ਜਿਹੜਾ ਵਪਾਰ ਸ਼ੁਰੂ ਕਰਨਾ ਚਾਹੁੰਦਾ ਹੈ, ਪਰ ਇਹਨਾਂ ਦੀ ਇੱਥੇ ਤੱਕ ਸੋਚ ਹੀ ਨਹੀਂ ਗਈ ਕਿ ਉਸ ਜਿਹੜਾ ਕਿ ਵਾਹਗਾ ਬਾਰਡਰ ਖੁਲ੍ਹਾਉਣ ਦੀ ਗੱਲ ਕਰੀਏ। ਸਾਈਲੋ ਕਿਉਂ ਬਣੇ ਤੇ ਕਿਉਂ ਜਿਹੜੇ ਹਾਈਵੇ ਬਣੇ ਤੇ ਕਿਉਂ ਜਿਹੜੇ ਖੇਤੀਬਾੜੀ ਤਿੰਨ ਕਾਲੇ ਕਾਨੂੰਨ ਆਏ, ਇਹ WTO ਦੀ ਸੋਚ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ WTO ਦੇ ਤੋਂ ਬਾਹਰ ਸਾਡਾ ਜਿਹੜਾ ਭਾਰਤ ਦੀ ਜਿਹੜੀ ਖੇਤੀਬਾੜੀ ਢਾਂਚਾ ਸਿਸਟਮ ਆਵੇ। ਇਹਨਾਂ ਨੂੰ ਇੱਥੇ ਤੱਕ ਪਤਾ ਹੀ ਨਹੀਂ ਹੈਗਾ, ਇਹਨਾਂ ਨੇ ਕਦੇ ਦੇਖਿਆ ਹੀ ਨਹੀਂਗਾ ਕਿ ਪੰਜਾਬ ਸਭ ਤੋਂ ਦੁਨੀਆ ਦੀ ਜ਼ਰਖੇਜ਼ ਧਰਤੀ, ਜਿਹਦੇ ਉੱਪਰ ਹਰ ਇੱਕ ਬੰਦਾ ਕਾਬਜ਼ ਹੋਣ ਨੂੰ ਫਿਰਦਾ ਹੈ। ਇਹਨਾਂ ਦੀ ਸੋਚ ਹੀ ਇੱਥੇ ਤੱਕ ਖੜ੍ਹੀ ਹੈ। ਤੁਸੀਂ ਇੱਕ ਚੀਜ਼ ਦੇਖੋ, ਕੁੱਲ ਚੀਜ਼ ਬਿਨਾਂ ਸਰ ਸਕਦਾ, ਇਕੱਲੇ ਅਨਾਜ ਬਿਨਾਂ ਨਹੀਂ ਸਰ ਸਕਦਾ। ਭਰਾਵੋ, ਅਡਾਨੀਆਂ ਅਡਵਾਨੀਆਂ ਨੇ ਇੱਥੇ ਆ ਕੇ ਤੁਹਾਡੇ ਐਵੇਂ ਨਹੀਂ ਜ਼ਮੀਨਾਂ ਦੇ ਉੱਪਰ ਖਰੀਦ ਰਹੇ। ਇਹ ਤੁਸੀਂ ਇਹਨਾਂ ਦੇ ਮਾੜਾ ਜਿਹਾ ਅਕਲ ਨੂੰ ਹੱਥ ਮਾਰਿਆ ਕਰੋ ਭਰਾਵੋ। ਆਹ ਭਗਵੰਤ ਮਾਨ ਵਰਗੇ ਨਹੀਂ ਤਾਂ ਇਹ ਤਾਂ ਇੱਥੇ ਕੁ ਤੱਕ ਤੁਰੇ ਫਿਰਦੇ ਨੇ ਕਿ ਲੈ ਕੇ 1100 ਬੰਦਾ ਇੱਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ। ਆਪਣੀ ਕੁਰਸੀ ਬਚਾਉਣ ਦੇ ਲਈ ਅਮਿਤ ਸ਼ਾਹ ਦੇ ਨਾਲ ਕਿਵੇਂ ਘਿਓ ਖਿਚੜੀ ਹੋ ਕੇ ਪੰਜਾਬ ਦੇ ਨੌਜਵਾਨਾਂ ਉੱਪਰ NSA ਦੇ ਪਰਚੇ ਪਾਉਂਦਾ ਹੈ, ਕਿਵੇਂ ਜਿਹੜਾ ਪੰਜਾਬ ਦੇ ਨੌਜਵਾਨਾਂ ਉੱਪਰ ਤਸ਼ੱਦਦ ਕਰਦਾ ਹੈ। ਕੋਈ ਗੱਲ ਨਹੀਂ, ਗਿਣ ਗਿਣ ਬਦਲੇ ਲਵਾਂਗੇ, ਪੈਰਾਂ ਥੱਲੇ ਅੱਗ ਮਚਾ ਦਾਂਗੇ। ਜੋ ਕੁਝ ਕਰਨਾ ਕਰ ਲੈਣ, ਨਾ ਜੇਲ੍ਹਾਂ ਥਾਣਾ ਤੋਂ ਅੱਜ ਝੁਕਿਆ ਤੇ ਨਾ ਕੱਲ੍ਹ ਝੁਕਣਾ। ਧੌਣ ਚੋਂ ਕਿੱਲਾ ਕੱਢ ਕੇ ਦਿਖਾਵਾਂਗੇ ਪੰਜਾਬ ਦੇ ਨੌਜਵਾਨੋ। ਸਰਦਾਰ ਸਿਮਰਨਜੀਤ ਸਿੰਘ ਮਾਨ ਲਈ ਇਸ ਕਰਕੇ ਚੋਣ ਪ੍ਰਚਾਰ ਕਰਨ ਲਈ ਆਇਆ, ਇਸ ਕਰਕੇ ਵੋਟਾਂ ਮੰਗਣ ਲਈ ਆਇਆ ਸਾਰੇ ਚੱਲੇ ਹੋਏ ਕਾਰਤੂਸ ਨੇ ਭਰਾਵੋ, ਆਪੋ ਆਪਣੇ ਨਿੱਜੀ ਹਿੱਤਾਂ ਲਈ ਸਭ ਨੇ ਪਾਰਟੀਆਂ ਬਦਲੇ ਨੇ, ਸਭ ਨੇ ਦਲ ਬਦਲੇ ਨੇ। ਅੱਜ ਤੱਕ ਆਪਣੇ ਇੱਕ ਸਟੈਂਡ ਤੇ ਜੇਕਰ ਖੜੇ ਰਹੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਖੜੇ ਰਹੇ ਨੇਗੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਐਸੀ ਪਾਰਟੀਆਂ, ਐਸੀ ਕੌਮੀ ਪਾਰਟੀ ਤਿਆਰ ਕਰਾਂਗੇ ਜਿਹੜੀ ਕਿ ਦਿੱਲੀ ਦੇ ਗਿਣ ਗਿਣ ਬਦਲੇ ਲਊ, ਪੈਰਾਂ ਥੱਲੇ ਅੱਗ ਮਚਾ ਦੂਗੀ। ਐਸਾ ਪੰਜਾਬ ਦੇ ਵਿੱਚ ਲੋਕਾਂ ਨੂੰ, ਨੌਜਵਾਨਾਂ ਨੂੰ ਲਾਮਬੰਦ ਕਰਨਾ ਹੈ, ਕੱਲੇ ਕੱਲੇ ਨੌਜਵਾਨ ਨੂੰ ਤੋਤੇ ਵਾਂਗੂ ਬੋਲਣ ਲਾਉਣਾ ਹੈ, ਲੀਡਰ ਪੈਦਾ ਕਰਨੇ ਆ ਪੰਜਾਬ ਦੇ ਵਿੱਚੋਂ, ਲੜਨ ਵਾਲੇ ਨੌਜਵਾਨ ਪੈਦਾ ਕਰਨੇ ਆ, ਨੌਜਵਾਨਾਂ ਨੂੰ ਲਾਮਬੰਦ ਕਰਨਾ। ਭਰਾਵੋ, ਆਓ ਜਿਹੜਾ ਕਿ ਆਪਣੇ ਪੰਜਾਬ ਦੀ ਗੱਲ ਕਰੀਏ, ਆਓ ਜਿਹੜੇ ਪੰਥ ਤੇ ਕੌਮ ਦੀ ਗੱਲ ਕਰਨ ਵਾਲਾ ਸਾਥ ਦਈਏ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਮੇਰੇ ਦਾਦਾ ਜੀ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਖੜੀ ਕਰਨ ਵਾਲਿਆਂ ਦੇ ਵਿੱਚੋਂ ਅਹਿਮ ਵੱਡਾ ਨਾਮ ਹੈ। ਜ਼ਿਲ੍ਹਾ ਪੰਜਾਬ ਦੇ ਮੀਤ ਪ੍ਰਧਾਨ ਰਹੇ, ਜ਼ਿਲ੍ਹੇ ਦੇ ਪ੍ਰਧਾਨ ਰਹੇ, ਯੂਨੀਅਨ ਦੇ ਪ੍ਰਧਾਨ ਹੁੰਦੇ ਹੋਏ ਵੀ ਸਰਦਾਰ ਮਾਨ ਸਾਹਿਬ ਨਾਲ ਤੁਰਦੇ ਰਹੇ ਨੇਗੇ। ਇਸ ਤੋਂ ਬਾਅਦ ਦੋ ਜਿੰਨੇ ਵਾਰੀ ਵੀ ਜਿਹੜਾ ਹੱਕ ਦੇ ਵਿੱਚ ਬੋਲਣ ਦਾ ਮੌਕਾ ਮਿਲਿਆ ਤਾਂ ਮਾਨ ਸਾਹਿਬ ਲਈ ਬੋਲਿਆ। ਦਿੱਲੀ ਦੀਆਂ ਪਾਰਟੀਆਂ ਦੇ ਮੂੰਹ ਤੇ ਨਹੀਂ ਥੁੱਕੇ, ਕਿੰਨੇ ਕਿੰਨੇ ਲਾਲਚ ਦਿੱਤੇ, ਕਿੰਨਾ ਕਿੰਨਾ ਕੁਝ ਕਿਹਾ। ਆਹ ਜਿੰਨੇ ਕਾਂਗਰਸ ਦੇ ਵੱਡੇ ਲੀਡਰ ਸੀਗੇ, ਕਾਂਗਰਸ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਭਾਨਿਆ ਤੂੰ ਇੱਥੋਂ ਵਿਧਾਨ ਸਭਾ ਦੀ, ਲੋਕ ਸਭਾ ਦੀ ਚੋਣ ਲੜ ਲੈ। ਮੈਂ ਕਿਹਾ ਤੁਹਾਡੇ ਨਾਲ ਮੇਰੀ ਸੋਚ ਹੀ ਨਹੀਂ ਮਿਲਦੀ ਯਾਰ। ਮੈਂ ਗੱਲ ਆਪਣੇ ਪੰਜਾਬ ਦੀ ਕਰਨੀ ਆ, ਮੈਂ ਗੱਲ ਆਪਣੇ ਲੋਕਾਂ ਦੀ ਕਰਨੀ ਆ, ਤੁਸੀਂ ਕਹੋਗੇ ਸਾਡੀ ਗੱਲ ਕਰ। ਸਿੱਧੂ ਮੂਸੇਵਾਲਾ ਮੇਰਾ ਭਰਾ ਰਿਹਾ, ਮੇਰਾ ਮਿੱਤਰ ਰਿਹਾ, ਮੈਂ ਉਹਦੇ ਨਾਲ, ਮੈਨੂੰ ਉਹਨੇ ਕਿੰਨੇ ਥਾਵਾਂ ਤੇ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਭਰਾਵਾ, ਕਾਂਗਰਸ ਪਾਰਟੀ ਬਾਰੇ ਮੈਂ ਚੰਗੀ ਤਰ੍ਹਾਂ ਜਾਣਦਾ। ਕਾਂਗਰਸ ਪਾਰਟੀ ਨੇ ਆਪਣੀ ਪਾਰਟੀ ਦੇ ਵਿੱਚ ਲੈ ਗਏ ਤੇ ਲਿਜਾ ਕੇ ਪਾਰਟੀ ਦੇ ਵਿੱਚ ਬੰਦਾ ਜ਼ੀਰੋ ਕਰਕੇ ਰੱਖਤਾ, ਹਰਾ ਕੇ ਰੱਖਤਾ। ਉਹ ਤਾਂ ਗੱਲ ਕਰ, ਲੋਕਾਂ ਨੂੰ ਬਾਅਦ ਚ ਮਰਨ ਤੋਂ ਬਾਅਦ ਪਤਾ ਲੱਗਿਆ ਕਿ ਮੂਸੇਵਾਲਾ ਕੀ ਹੈ। ਪਰ ਲੋਕਾਂ ਨੇ ਉਸ ਜਿਹੜੀ ਉਹ ਕਾਂਗਰਸ ਪਾਰਟੀ ਆ, ਹਰਾਉਣ ਵਾਲੀ ਵੀ ਉਹ ਤੇ ਬੰਦੇ ਦੀ ਕਿਰਦਾਰ ਕੁਸ਼ੀ ਵੀ ਕਰਨ ਵਾਲੀ ਉਹ। ਝਾੜੂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਆਈਪੀਐਸ ਅਫਸਰ ਗਿਆ, ਅੱਜ ਖੂੰਜੇ ਲਾਇਆ ਪਿਆ। ਸਾਨੂੰ ਪਤਾ ਹੈ ਕਿ ਪਾਰਟੀਆਂ ਕਿਵੇਂ ਬੰਦੇ ਦਾ ਕਿਰਦਾਰ ਕੁਸ਼ੀ ਕਿਵੇਂ ਜ਼ੀਰੋ ਕਰਦੀਆਂ ਨੇਗੀਆਂ। ਮੇਰੇ ਨਾਲ ਲੋਕ ਖੜੇ ਨੇ, ਧੰਨਵਾਦ ਕਰਦਾ ਇਹਨਾਂ ਲੋਕਾਂ ਦਾ ਕਿ ਲੋਕਾਂ ਨੇ ਹੜ੍ਹ ਲੈਤਾ, ਤੁਹਾਡੀ ਬਦੌਲਤ ਆ ਜੇਲ੍ਹ ਦੇ ਵਿੱਚੋਂ ਬਾਹਰ ਆਇਆ। ਇਸ ਕਰਕੇ ਪੰਜਾਬ ਦੀ ਗੱਲ ਇਸ ਤਰ੍ਹਾਂ ਹੀ ਹਿੱਕ ਠੋਕ ਵਜਾ ਕੇ ਕਰਦੇ ਰਵਾਂਗੇ। ਭਰਾਵੋ, ਆਓ ਜਿਹੜਾ ਕਿ ਆਪਣੇ ਪੰਜਾਬ ਦੀ ਗੱਲ ਕਰਨ ਵਾਲਾ ਸਾਥ ਦਈਏ, ਆਓ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਈਏ। ਤੁਸੀਂ ਜਾਗਰੂਕ ਜਾਗਦੇ ਜ਼ਮੀਰਾਂ ਵਾਲੇ ਮੇਰੀ ਗੱਲ ਨੂੰ ਸੁਣ ਰਹੇ ਹੋ, ਪਰ ਤੁਸੀਂ ਤੁਹਾਡਾ ਸਹਿਣਾ ਬਹੁਤ ਵੱਡਾ ਹੈ। ਇਹਦੇ ਵਿੱਚ ਕਿਵੇਂ ਪ੍ਰਚਾਰ ਕਰਨਾ, ਕਿਵੇਂ ਲੋਕਾਂ ਨੂੰ ਲਾਮਬੰਦ ਕਰਨਾ, ਕਿਵੇਂ ਜਾਗਰੂਕ ਕਰਨਾ, ਇਹ ਤੁਹਾਡੇ ਤੇ ਗੱਲ ਛੱਡ ਕੇ ਜਾਣਾ। ਤੁਸੀਂ ਮਾਨ ਸਾਹਿਬ ਦੀ ਸੋਚ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਤੁਸੀਂ ਕਿਵੇਂ ਉਹਨਾਂ ਨੂੰ ਵੋਟਾਂ ਲਈ ਪ੍ਰੇਰਿਤ ਕਰਨਾ। ਆਓ ਭਰਾਵੋ, ਆ ਕੇ ਆਪਾਂ ਸਾਥ ਦਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਰਪੰਚ ਸਾਹਿਬ ਕਹਿੰਦੇ, ਇਹ ਸਾਡੇ ਸਰਪੰਚ ਸਾਹਿਬ ਨੇ ਜੁਝਾਰੂ ਬੰਦੇ ਨੇਗੇ, ਧਰਨਾ ਧੁਰਨਾ ਜਦੋਂ ਪਤਾ ਤੁਹਾਨੂੰ ਮੇਰਾ ਫਸ ਬਹੁਤ ਜਾਂਦਾ, ਯੋਗਦਾਨ ਬਹੁਤ ਹੁੰਦਾ ਇਹਨਾਂ ਦਾ। ਇਹ ਸਾਡੇ ਸਰਪੰਚ ਸਾਹਿਬ ਕਹਿੰਦੇ ਹੱਥ ਖੜੇ ਕਰਕੇ ਮਾਨ ਸਾਹਿਬ ਲਈ ਵਿਸ਼ਵਾਸ ਲੈ ਲੈ ਵੀ ਹੱਥ ਖੜੇ ਕਰ ਦੋ ਨੌਜਵਾਨੋ ਜਿਹੜੇ ਜਿਹੜੇ ਮਾਨ ਸਾਹਿਬ ਨੇ। ਲੈ ਚੱਕ ਵੀ ਸਰਪੰਚ ਦੇਖ।
ਇਸ ਕਰਕੇ ਭਰਾਵੋ, 13 ਤਰੀਕ ਨੂੰ ਮਾਨ ਸਾਹਿਬ ਫਾਰਮ ਭਰ ਰਹੇ ਨੇ, ਉਹਦੇ ਵਿੱਚ ਵੀ ਸਾਥ ਦਿਓ। ਮੇਰੀ ਡਿਊਟੀ ਪੂਰੇ ਪੰਜਾਬ ਦੇ ਵਿੱਚ ਹੈ, ਕਿਉਂਕਿ ਮੈਂ ਲੱਖੇ ਦਾ ਵੀ ਉਧਰੋਂ ਚੋਣ ਪ੍ਰਚਾਰ ਕਰ ਰਿਹਾ ਹਾਂ, ਅਸੀਂ ਉਧਰੋਂ ਅੰਮ੍ਰਿਤਪਾਲ ਦਾ ਵੀ ਚੋਣ ਪ੍ਰਚਾਰ ਕਰ ਰਹੇ ਹਾਂ। ਮੈਨੂੰ ਸਾਰੇ ਥਾਵਾਂ ਤੇ ਜਾਣਾ ਪੈਂਦਾ ਹੈ। ਤੁਸੀਂ 13 ਤਰੀਕ ਵਾਲੇ ਪ੍ਰੋਗਰਾਮ ਵਿੱਚ ਸ਼ਾਮਲ ਹੋਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।